ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਬਠਿੰਡਾ ਸ਼ਹਿਰ ਦੇ ਵਿੱਚ ਇਸ ਕਦਰ ਵੱਧ ਗਈਆਂ ਨੇ ਕਿ ਦਿਨ ਦਿਹਾੜੇ ਘਰ ਦੇ ਵਿੱਚ ਬੈਠੇ ਲੋਕ ਵੀ ਹੁਣ ਤਾਂ ਸੁਰੱਖਿਅਤ ਨਹੀਂ ਹੈ। ਦਰਅਸਲ ਇਹ ਤਾਜ਼ਾ ਮਾਮਲਾ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਦੱਸਿਆ ਜਾ ਰਿਹਾ ਕਿ ਬਠਿੰਡਾ ਦੇ ਮਾਡਲ ਟਾਊਨ ਫੇਜ਼ 1 ਦੇ ਵਿੱਚ, ਜਿੱਥੇ ਇਹ ਤਿੰਨ ਤੋਂ ਚਾਰ ਦੱਸੇ ਜਾ ਰਹੇ ਨੇ ਬਦਮਾਸ਼, ਜੋ ਕਿ ਮੂੰਹ ਲਪੇਟ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ। ਗੱਡੀ ਦੇ ਵਿੱਚ ਆਏ ਸਨ ਤੇ ਪਰਿਵਾਰ ਦਾ ਇਹ ਕਹਿਣਾ, ਜਿਹੜੇ ਮੀਆਂ ਬੀਬੀ ਬਜ਼ੁਰਗ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਇਹ ਕਹਿਣਾ ਕਿ ਤਿੰਨ ਜਣੇ ਅੰਦਰ ਆਉਂਦੇ ਨੇ, ਬਾਹਰ ਕਿੰਨੇ ਸਨ ਸਾਨੂੰ ਨਹੀਂ ਪਤਾ। ਅੰਦਰ ਆਉਂਦਿਆਂ ਹੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਦੋ ਦੋ ਤਲਵਾਰਾਂ ਹੁੰਦੀਆਂ ਨੇ, ਇੱਕ ਦੇ ਹੱਥ ਦੇ ਵਿੱਚ ਪਿਸਤੌਲ ਆਉਂਦਾ ਹੈ, ਤਾਂ ਆਉਂਦਿਆਂ ਹੀ ਕਹਿੰਦੇ ਨੇ ਕਿ ਸਾਨੂੰ 10 ਲੱਖ ਰੁਪਇਆ ਦੇ ਦਿਓ। ਬਜ਼ੁਰਗ ਵਿਅਕਤੀ ਕਹਿੰਦਾ ਕਿ ਮੈਂ ਤਾਂ ਮਰੀਜ਼ ਆ, ਮੇਰੀ ਪੱਟੀ ਕਰਨ ਦੇ ਲਈ ਇਸ ਵੇਲੇ ਨਰਸ ਨੇ ਆਉਣਾ ਹੁੰਦਾ ਹੈ, ਜਿਸ ਕਰਕੇ ਨੌਕਰਾਨੀ ਨੇ ਗੇਟ ਖੋਲ੍ਹਿਆ ਸੀ ਤੇ ਜਿਵੇਂ ਹੀ ਉਸਨੇ ਗੇਟ ਖੋਲ੍ਹਿਆ ਹੈ, ਤਾਂ ਇਹ ਬੰਦੇ ਸਪਰੇਅ ਕਰਨ ਦਾ ਆਖ ਕੇ ਘਰ ਦੇ ਅੰਦਰ ਵੜ ਜਾਂਦੇ ਨੇ। ਜਦ ਉਹਨਾਂ ਵੱਲੋਂ ਮਨਾ ਕੀਤਾ ਜਾਂਦਾ ਕਿ ਅਸੀਂ ਕੋਈ ਸਪਰੇਅ ਨਹੀਂ ਕਰਾਉਣੀ, ਤੇ ਇਹਨਾਂ ਦੇ ਵੱਲੋਂ ਹਥਿਆਰ ਕੱਢ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ 1 ਲੱਖ ਰੁਪਇਆ ਤਾਂ ਉਸੇ ਵਕਤ ਉਸ ਬਜ਼ੁਰਗ ਵਿਅਕਤੀ ਦੇ ਵੱਲੋਂ ਦੇ ਦਿੱਤਾ ਜਾਂਦਾ ਹੈ। ਤੇ ਉਹ ਫਿਰ ਬੰਦੇ ਕਹਿੰਦੇ ਨੇ ਅਸੀਂ ਇੰਨੀ ਆਸਾਨੀ ਨਾਲ ਤਾਂ ਇੱਥੋਂ ਨਹੀਂ ਜਾਣ ਵਾਲੇ ਹਾਂ। ਤੇ ਫਿਰ ਜਾਂਦੇ ਜਾਂਦੇ ਇਹ ਬਦਮਾਸ਼ ਉਸ ਬਜ਼ੁਰਗ ਵਿਅਕਤੀ ਤੋਂ 5 ਲੱਖ ਰੁਪਏ ਦੇ ਚੈੱਕ ਨੂੰ ਵੀ ਨਾਲ ਲੈ ਗਏ ਨੇ। ਤਾਂ ਪੁੱਛਦੇ ਨੇ ਬੈਂਕ ਦੇ ਵਿੱਚ ਕਿੰਨੇ ਪੈਸੇ ਨੇ, ਬਜ਼ੁਰਗ ਕਹਿੰਦਾ 5 ਕੁ ਲੱਖ ਰੁਪਏ ਹੋਣੇ ਨੇ, ਤੇ ਇਹ ਉਹ ਖਾਲੀ ਚੈੱਕ ਜਿਹੜਾ ਹੈ ਸਾਈਨ ਕਰਵਾ ਕੇ 5 ਲੱਖ ਦੀ ਅਮਾਉਂਟ ਉਸ ਵਿਅਕਤੀ ਕੋਲੋਂ ਭਰਵਾ ਕੇ ਲੈ ਜਾਂਦੇ ਨੇ। ਤੇ ਅੱਗੇ ਇਸ ਮਾਮਲੇ ਦੇ ਵਿੱਚ ਹੁਣ ਬਜ਼ੁਰਗ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਸੀਸੀਟੀਵੀ ਦੇ ਆਧਾਰ ਤੇ ਹੁਣ ਇਸ ਮਾਮਲੇ ਨੂੰ ਟਰੇਸ ਕਰਨ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ।
ਹਾਂਜੀ ਬਾਬੂ ਜੀ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਮੇਰਾ ਨਾਮ ਨਿਰਮਲ ਕੁਮਾਰ ਵਰਮਾ ਹੈ।
ਹਾਂਜੀ।
ਸਵੇਰੇ 8:30 ਵਜੇ ਮੇਡ ਨੇ ਦਰਵਾਜ਼ਾ ਖੋਲ੍ਹਿਆ।
ਠੀਕ ਹੈ ਜੀ।
ਨਰਸ ਨੇ ਆਉਣਾ ਸੀ ਮੇਰੇ ਪੈਰ 'ਚ ਪੱਟੀ ਕਰਨ ਵਾਸਤੇ।
ਠੀਕ ਹੈ ਜੀ।
ਤੇ ਤਿੰਨ ਚਾਰ ਬੰਦੇ, ਤਿੰਨ ਬੰਦੇ ਆ ਗਏ, ਕਹਿੰਦੇ ਸਪਰੇਅ ਕਰਨਾ। ਉਹਨੂੰ ਕੁੜੀ ਨੂੰ ਛੋਟੀ ਹੈ, ਪਤਾ ਨਹੀਂ ਸੀ। ਅਸੀਂ ਕਿਹਾ ਅਸੀਂ ਕੋਈ ਸਪਰੇਅ ਨਹੀਂ ਕਰਾਉਣਾ। ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀ, ਮੂੰਹ ਦੇ ਪਟਕੇ ਬੰਨੇ ਸੀ। ਆ ਕੇ ਕਹਿੰਦੇ ਮੋਬਾਈਲ ਦੇ ਦਿਓ, ਫਿਰ ਕਹਿੰਦੇ 10 ਲੱਖ ਕੈਸ਼ ਦੇ ਦਿਓ। ਮੈਂ ਕਿਹਾ 10 ਲੱਖ ਤਾਂ ਹੈ ਨਹੀਂ, ਲੱਖ ਹੈਗਾ। ਅਸੀਂ ਬਜ਼ੁਰਗ ਬੰਦੇ ਆ, ਸਾਨੂੰ ਮਾਫ ਕਰੋ, ਲੱਖ ਰੁਪਇਆ ਹੈਗਾ ਉਹ ਲੈ ਜਾਓ।
ਅੱਛਾ ਜੀ।
ਲੱਖ ਲੈ ਕੇ ਕਹਿੰਦੇ ਲੱਖ ਨਾਲ ਤਾਂ ਨਹੀਂ ਅਸੀਂ ਜਾਂਦੇ, ਬੈਂਕ 'ਚ ਚੈੱਕ ਚੁੱਕ ਦੇ ਦਿਓ। ਮੈਂ ਕਿਹਾ ਬੈਂਕ 'ਚ ਹੈਗਾ 5 ਕੁ ਲੱਖ ਹੋਊਗਾ। ਕਹਿੰਦੇ 5 ਲੱਖ ਦਾ ਚੈੱਕ ਦੇ ਦਿਓ। ਉਹਨਾਂ ਨੂੰ ਦੇਤਾ। ਤਲਵਾਰਾਂ ਦਿਖਾ ਕੇ ਡਰਾਉਂਦੇ ਸੀ ਵੀ ਮਾਰ ਦਿਆਂਗੇ, ਆਹ ਕਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ ਹੈ।
ਅਸੀਂ ਕਿਹਾ ਕੋਈ ਗਲਤੀ ਤਾਂ ਕੀਤੀ ਨਹੀਂ, ਤੁਸੀਂ ਕੋਈ ਦੱਸੋ ਕੋਈ ਗਲਤੀ ਕੀਤੀ ਹੈ ਤਾਂ ਬਸ ਸਾਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ। ਇੱਕ ਕੋਲ ਪਿਸਟਲ ਸੀ, ਤਿੰਨ ਬੰਦੇ ਸੀ, ਬਾਕੀਆਂ ਕੋਲ ਦੋ ਦੋ ਤਲਵਾਰਾਂ ਸੀ, ਮੂੰਹ ਤੇ ਪਟਕੇ ਬੰਨੇ ਹੋਏ ਸੀ।
ਕਿੰਨੇ ਜਾਣੇ ਸੀਗੇ ਜੀ?
ਅੰਦਰ ਤਾਂ ਤਿੰਨ ਜਣੇ ਆਏ ਆ, ਬਾਹਰ ਦਾ ਪਤਾ ਨਹੀਂ।
ਠੀਕ ਹੈ ਜੀ।
ਕਾਰ 'ਚ ਆਏ ਸੀ।
ਅੱਛਾ ਜੀ।
ਦਰਵਾਜ਼ਾ ਖੋਲ੍ਹਿਆ, ਨਾਲ ਦੀ ਨਾਲ ਅੰਦਰ ਆ ਗਏ।
ਕਿੰਨਾ ਟਾਈਮ ਰਹੇ ਜੀ ਤੁਹਾਡੇ ਕੋਲ ਇੱਥੇ?
15-20 ਮਿੰਟ ਤਾਂ ਰਹੇ ਹੋਣੇ ਆ।
ਠੀਕ ਹੈ ਜੀ। ਤੇ ਉਦੋਂ ਪਰਿਵਾਰ ਦੇ ਕੌਣ ਕੌਣ ਮੌਜੂਦ ਸੀ?
ਅਸੀਂ ਦੋ ਜਣੇ ਰਹਿੰਦੇ ਹਾਂ, ਮੀਆਂ ਬੀਬੀ, ਇੱਕ ਮੇਡ ਨੌਕਰਾਨੀ ਰਹਿੰਦੀ ਹੈ ਬਸ।
ਠੀਕ ਹੈ ਜੀ। ਬੱਚੇ ਬਾਹਰ ਰਹਿੰਦੇ ਆ ਜੀ?
ਬੱਚੇ ਬਾਹਰ ਰਹਿੰਦੇ ਆ।
ਅੱਛਾ ਜੀ।
ਨਰਸ ਨੇ ਆਉਣਾ ਹੁੰਦਾ 9 ਵਜੇ, ਮੇਰੇ ਪੈਰ 'ਚ ਚੋਟ ਲੱਗੀ ਹੈ, ਪੱਟੀ ਕਰਨ ਵਾਸਤੇ ਆਉਣਾ ਹੈ।
1 ਲੱਖ ਰੁਪਏ ਲੈ ਕੇ ਚੈੱਕ ਵੀ ਭਰ ਕੇ ਦਿੱਤਾ ਤੁਸੀਂ ਕੁਝ?
ਹਾਂਜੀ।
ਚੈੱਕ ਖਾਲੀ ਲੈ ਕੇ ਗਿਆ ਜਾਂ ਭਰ ਕੇ ਦਿੱਤਾ ਤੁਸੀਂ ਨੇ?
ਉਹਦੇ ਤੇ ਅਮਾਉਂਟ ਭਰੀ ਹੈ, ਨਾ ਕੋਈ ਨਹੀਂ ਭਰਿਆ।
ਠੀਕ ਹੈ ਜੀ।
ਸਾਈਨ ਕਰਕੇ ਦਿੱਤੇ ਆ, ਕੋਈ ਡੇਟ ਨਹੀਂ ਪਾਈ।
ਠੀਕ ਹੈ ਜੀ। ਕਿੰਨੀ ਅਮਾਉਂਟ ਭਰੀ ਹੈ ਜੀ?
ਕਿੰਨੀ ਮੰਗ?
5 ਲੱਖ ਭਰਿਆ ਜੀ।
ਠੀਕ ਹੈ। ਕੀ ਮੰਗ ਕਰਦੇ ਹੋ?
ਲੱਖ ਕੈਸ਼ ਲੈ ਕੇ?
ਉਹ ਕਹਿੰਦੇ 10 ਭਰੋ, ਮੈਂ ਕਿਹਾ 10 ਹੈ ਹੀ ਨਹੀਂ ਬੈਲੈਂਸ, ਫਿਰ ਫਾਇਦਾ ਕੀ ਤੁਹਾਨੂੰ
ਅੱਛਾ। ਅੱਛਾ। ਕੀ ਕੀ ਮੰਗ ਕਰਦੇ ਹੋ ਜੀ?
ਹੈ?
ਕੀ ਮੰਗ ਕਰਦੇ ਹੋਗੇ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਪੁਲਿਸ ਕਾਰਵਾਈ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਵੀ ਇਹ ਜੀ ਵਾਰਦਾਤ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ। ਤਾਂ
ਕਿਉਂਕਿ
ਕੁਝ ਹੋਰ ਵੀ ਸਮਾਨ ਲੈ ਗਈ ਹੈ ਕੈਸ਼ ਤੋਂ ਇਲਾਵਾ ਕੋਈ ਸਮਾਨ ਹੋਰ?
ਕਿਹੜੀ ਬੈਂਕ ਦਾ ਚੈੱਕ ਸੀਗਾ?
ਵੀ ਅਸੀਂ ਜਦੋਂ ਬੈਗ ਖੋਲ੍ਹਿਆ, ਉਹਦੇ 'ਚ ਲੱਖ ਰੁਪਇਆ ਹੈਗਾ ਅਲੱਗ ਪਿਆ ਸੀ, ਉਹ ਦੇਤਾ।
ਠੀਕ ਹੈ।
ਫਿਰ ਕਹਿੰਦੇ ਦਿਖਾਓ ਉਹ ਜਿਊਲਰੀ।
ਕੋਈ ਜੇਵਰਾਤ ਵਗੈਰਾ ਤਾਂ ਨਹੀਂ ਜੇ?
ਅਸੀਂ ਕਿਹਾ ਜਿਊਲਰੀ ਹੈ ਨਹੀਂ।
ਅੱਛਾ ਜੀ।
ਅੱਛਾ, ਇੱਕ ਲਿਫਾਫੇ 'ਚ 5-7 ਹਜ਼ਾਰ ਹੋਰ ਹੈਗਾ ਸੀ, 10,000 ਹੋਊਗਾ, ਉਹ ਵੀ ਚੱਕ ਕੇ ਲੈ ਗਿਆ ਸੀ।
ਹੂੰ।
ਲੈ ਜਾਓ ਭਾਈ, ਹੋਰ ਕੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜੀ ਇਹ ਘਟਨਾ ਵਾਪਰੀ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਇਹ ਵਰਮਾ ਜੀ ਦੇ ਦੱਸਣ ਮੁਤਾਬਕ ਤਕਰੀਬਨ 8:30 ਦਾ ਟਾਈਮ ਸੀ ਤੇ ਉਦੋਂ ਬੰਦੇ ਤਿੰਨ ਇਹਨਾਂ ਦੇ ਘਰੇ ਕਾਰ ਚੋਂ ਉਤਰ ਕੇ ਐਂਟਰ ਹੋਏ ਆ। ਉਹ ਕੁੜੀ ਕੰਮ ਵਾਲੀ ਦੱਸਦੀ ਆ ਵੀ ਕਹਿੰਦੇ ਆ ਵੀ ਸਪਰੇਅ ਕਰਨ ਵਾਲੇ ਆਏ ਆ ਬਾਊ ਜੀ। ਉਹ ਕਹਿੰਦਾ ਵੀ ਆਪਾਂ ਤਾਂ ਕੋਈ ਸਪਰੇਅ ਨਹੀਂ ਕਰਾਉਣੀ। ਉਹ ਅੰਦਰ ਚਲੇ ਗਏ। ਅੰਦਰ ਜਾ ਕੇ ਉਹਨਾਂ ਕੋਲੇ ਇੱਕ ਰਿਵਾਲਵਰ ਦੱਸਦੇ ਆ ਬਾਊ ਜੀ ਤੇ ਦੋ ਕਹਿੰਦੇ ਕਿਰਪਾਨਾਂ ਸੀ ਉਹਨਾਂ ਨੇ। ਕਹਿੰਦੇ ਸਾਥੋਂ ਪੈਸੇ ਮੰਗੇ 10 ਲੱਖ ਰੁਪਏ। ਉਹ ਕਹਿੰਦੇ ਪੈਸੇ ਤਾਂ ਹੈ ਨਹੀਂ 10 ਲੱਖ ਤਾਂ। ਕਹਿੰਦੇ ਕੱਢੋ ਫਿਰ ਜਿੰਨੇ ਹੈਗੇ। ਲੱਖ ਰੁਪਈਆ ਕਹਿੰਦੇ ਲੈ ਗਏ। 5 ਲੱਖ ਦਾ ਇੱਕ ਚੈੱਕ ਸਾਈਨ ਕਰਾ ਕੇ ਲੈ ਗਏ।
ਕਿਵੇਂ ਦੇਖਦੇ ਹੋ ਪੌਸ਼ ਇਲਾਕੇ 'ਚ ਇਹ ਘਟਨਾ ਵਾਪਰੀ ਹੈ, ਜਿਵੇਂ ਬਜ਼ੁਰਗ ਜੋੜਾ ਇਕੱਲਾ ਰਹਿੰਦਾ ਇੱਥੇ?
ਹੈਰਾਨੀ ਦੀ ਗੱਲ ਆ ਜੀ। ਦੇਖੋ ਲਾਅ ਐਂਡ ਆਰਡਰ ਕਿੱਧਰ ਨੂੰ ਗਿਆ ਹਨਾ। ਸਾਰੀਆਂ ਚੀਜ਼ਾਂ ਤੇ ਧਿਆਨ ਦੇਣਾ ਹੀ ਬਣਦਾ ਸਰਕਾਰ ਨੂੰ।
ਬਿਲਕੁਲ।
ਤਿੰਨ ਦੱਸਦੇ ਆ ਜੀ ਅੰਦਰ ਜਿਹੜੇ ਆਏ ਆ, ਅਸੀਂ ਤਾਂ ਬਾਅਦ ਚ।
ਕਿੰਨੇ ਕੁ ਵਜੇ ਦੀ ਘਟਨਾ ਜੀ?
8:30 ਵਜੇ ਦੱਸਦੇ ਆ ਜੀ, 8:30, 8:35 ਤੇ।
ਜਿਸ ਤਰ੍ਹਾਂ ਇਹਨਾਂ ਨੂੰ ਬੰਧਕ ਬਣਾਇਆ ਗਿਆ ਹੈ, ਕੀ ਲੱਗਦਾ ਤੁਹਾਨੂੰ ਮੁੱਢਲੇ ਹਾਲਾਤਾਂ ਤੋਂ ਕਿਸ ਤਰ੍ਹਾਂ ਦਾ ਜਿਹੜਾ ਹੈ?
ਇਹ ਤਾਂ ਜੀ ਹੁਣ ਪੁਲਿਸ ਦੱਸੂਗੀ। ਦੇਖੋ ਇਹਦੇ ਚ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਆਪ ਤੁਹਾਡੇ ਵਰਗੇ ਆ, ਅਸੀਂ ਤਾਂ ਆਪ ਇੱਥੇ ਹਾਲਾਤ ਸੁਣੇ ਆ, ਦੇਖੇ।
ਠੀਕ ਠੀਕ ਠੀਕ।
ਉਹ ਕਰ ਰਹੇ ਆ ਜੀ, ਖੰਗਾਲ ਰਹੇ ਨੇ, ਪੁਲਿਸ ਦੇਖ ਰਹੀ ਆਈ ਹੋਈ ਹੈ, ਸੀਆਈ 1 2 ਤੇ ਐਸਪੀ ਸਾਹਿਬ ਆ ਕੇ ਗਏ ਆ ਇੱਥੇ।
ਠੀਕ ਹੈ।
ਹਾਂਜੀ, ਸਾਰਾ ਕੁਝ ਕਰ ਰਹੇ ਨੇ, ਪੁਲਿਸ ਕਰ ਰਹੀ ਆ ਆਪਦੀ ਕੰਮ।
ਠੀਕ ਹੈ।
ਕਹਿੰਦੇ ਆ ਜਲਦੀ ਜਲਦੀ ਅਸੀਂ ਸੋਲਵ ਕਰ ਲਾਂਗੇ।
Thank
ਨਹੀਂ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ।
ਹਾਂਜੀ, ਅੱਜ ਸਾਨੂੰ ਇੰਟੀਮੇਸ਼ਨ ਆਈ ਸੀ ਤੇ ਥਾਣਾ ਸਿਵਲ ਲਾਈਨ ਦਾ ਏਰੀਆ ਫੇਸ 1 ਦੇ ਵਿੱਚ ਤਿੰਨ ਵਿਅਕਤੀ ਸੀ ਜਿਨ੍ਹਾਂ ਦੇ ਫੇਸ ਜਿਹੜੇ ਢੱਕੇ ਹੋਏ ਸੀ। ਇਹ ਗੱਡੀ ਤੇ ਆਏ ਤੇ ਘਰ ਦੇ ਅੰਦਰ ਦਾਖਲ ਹੋ ਕੇ ਕਰੀਬ 1 ਲੱਖ ਰੁਪਇਆ, ਜਿਵੇਂ ਘਰ ਵਾਲੇ ਦੱਸ ਰਹੇ ਨੇ, ਉਹ ਖੋਹ ਕਰਕੇ ਲੈ ਕੇ ਗਏ ਨੇ ਜੀ। ਬਾਕੀ ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਇਹਦੀ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਜੀ ਤੇ ਇਹਦੇ ਵਿੱਚ ਬਕਾਇਦਾ ਜਿਹੜੀ ਅਸੀਂ FIR ਦਰਜ ਕਰ ਰਹੇ ਹਾਂ ਜੀ।
ਪਰਿਵਾਰ 'ਚ ਕੌਣ ਕੌਣ ਮੌਜੂਦ ਸੀ ਜੀ? ਕੋਈ ਚੈੱਕ ਦੀ ਵੀ ਗੱਲ ਚੱਲ ਰਹੀ ਹੈ।
ਆ ਦੇਖੋ, ਪਰਿਵਾਰ ਦੇ ਵਿੱਚ ਇਹਨਾਂ ਦੇ ਇੱਥੇ ਲੇਡੀਜ਼ ਨੇ, ਇਹਨਾਂ ਦੇ ਹਸਬੈਂਡ ਨੇ ਜਾਂ ਇੱਕ ਇਹਨਾਂ ਦੀ ਮੇਡ ਜਿਹੜੇ ਕੰਮ ਕਰਦੇ ਨੇ, ਉਹ ਉਸ ਟਾਈਮ ਜਿਹੜਾ ਘਰ ਦੇ ਵਿੱਚ ਪ੍ਰੈਜ਼ੈਂਟ ਸੀ। ਬਾਕੀ ਚੈੱਕ ਬਾਰੇ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ।
ਇੱਕ ਵੈਪਨ ਦੇ ਜ਼ੋਰ ਤੇ ਚੈੱਕ ਭਰਵਾ ਕੇ ਲੈ ਗਿਆ ਬਕਾਇਦਾ 5 ਲੱਖ ਦੀ ਅਮਾਉਂਟ ਦੱਸ ਰਹੇ।
ਆ ਦੇਖੋ, ਇਹਨਾਂ ਦੇ ਦੱਸਣ ਦੇ ਮੁਤਾਬਕ ਤਲਵਾਰਾਂ ਤਾਂ ਇਹ ਦੱਸ ਰਹੇ ਨੇ, ਬਾਕੀ ਉਹ ਕਿ ਰਿਵਾਲਵਰ ਦਾ ਵੀ ਕੋਈ ਜ਼ਿਕਰ ਆਇਆ, ਉਹ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਜੀ। ਨਹੀਂ, ਡਿਮਾਂਡ ਬਾਰੇ ਅਜੇ ਇਹਨਾਂ ਨੇ ਸਾਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ।
ਸਵੇਰੇ 8 ਵਜੇ ਦੀ ਘਟਨਾ ਤੁਹਾਨੂੰ ਕਦੋਂ ਸੂਚਨਾ ਦਿੱਤੀ?
ਦੇਖੋ, ਸਾਨੂੰ ਕਰੀਬ 11, 11:30 ਵਜੇ ਜਿਹੜੀ ਇਹ ਇੰਟੀਮੇਸ਼ਨ ਮਿਲੀ ਸੀ।
ਪੌਸ਼ ਏਰੀਏ 'ਚ ਇਕੱਲੇ ਘਰ ਨੂੰ ਟਾਰਗੇਟ ਕਰਨਾ ਪੁਲਿਸ ਕਿੱਦਾਂ?
ਦੇਖੋ, ਜਿਸ ਤਰ੍ਹਾਂ ਅਸੀਂ CCTV footage ਦੇਖੀਏ, ਕੋਈ ਪਹਿਲਾਂ ਨੋਨ ਬੰਦੇ ਕੋਈ ਲੱਗ ਰਹੇ ਨੇ। ਇਸ ਤਰ੍ਹਾਂ ਸਾਡੀ ਵੈਸੇ ਵੀ ਕਾਫੀ ਸਿਕਿਉਰਿਟੀ ਜਿਹੜੀ ਹੈ ਜਾਂ PCR ਵਗੈਰਾ ਇਸ ਏਰੀਏ ਦੇ ਵਿੱਚ ਹੁੰਦੀ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜਲਦੀ ਜਿਹੜਾ ਦੋਸ਼ੀਆਂ ਨੂੰ ਫੜ ਕੇ ਜਿਹੜਾ।
ਕਿਸ ਵਹੀਕਲ ਤੇ ਆਏ ਦੱਸ ਰਹੇ ਜਿਹੜੇ ਬੰਦੇ ਆਏ?
ਇਹ ਦੇਖੋ, ਇਹ ਗੱਡੀ ਇਹਨਾਂ ਦੇ ਮੁਤਾਬਕ ਗੱਡੀ ਹੈ ਜੋ ਦੱਸਿਆ ਇਹਨਾਂ ਨੇ ਇਹ ਗੱਡੀ। ਬਾਕੀ ਅਸੀਂ CCTV footage ਦੇਖ ਰਹੇ ਹਾਂ, ਬਾਕੀ ਜਲਦੀ ਕਲੀਅਰ ਕਰ ਦਿਆਂਗੇ ਜੀ।